ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਤਰਰਾਸ਼ਟਰੀ ਕਰਾਟੇ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦਾ ਆਯੋਜਨ ਪੀਬੀਐਨ ਸਕੂਲ ਗੋਲਬਾਗ ਦੇ ਹਾਲ ਵਿੱਚ ਕੀਤਾ ਗਿਆ। ਇਹ ਚੈਂਪੀਅਨਸ਼ਿਪ ਸ਼ੋਟੋਕਨ ਕਰਾਟੇ do Indian association ਵੱਲੋਂ ਆਯੋਜਿਤ ਕੀਤੀ ਗਈ। ਇਸ ਵਿੱਚ ਵੱਖ-ਵੱਖ ਦੇਸ਼ਾਂ ਦੇ ਬੱਚਿਆਂ ਨੇ ਹਿੱਸਾ ਲਿਆ ਹੈ। ਇਸ ਚੈਂਪੀਅਨਸ਼ਿਪ ਦੀ ਸ਼ੁਰੂਆਤ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ, ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ, ਅਮਨ ਅਰੋੜਾ, ਉਪ ਪ੍ਰਧਾਨ ਸਰਬਜੀਤ ਸਿੰਘ ਡਿੰਪੀ, ਪ੍ਰਧਾਨ ਜੰਡਿਆਲਾ ਅਰਬਨ ਤਰਸੇਮ ਸਿੰਘ, ਰਾ- ਰਾਜੀਵ ਕੁਮਰੀਆ, ਐਮਡੀ ਸਕੂਲ ਚੈਂਪੀਅਨਸ਼ਿਪ ਦੇ ਪ੍ਰਬੰਧਕ ਵਿਨੋਦ ਕੁਮਾਰ ਵਰਮਾ ਨੇ ਕੀਤੀ। ਇਸ ਮੌਕੇ ਤੇ ਵੱਖ-ਵੱਖ ਦੇਸ਼ਾਂ ਦੇ ਬੱਚਿਆਂ ਨੇ ਚੈਂਪੀਅਨਸ਼ਿਪ ਵਿੱਚ ਆਪਣੀ ਪ੍ਰਤਿਭਾ ਵੀ ਦਿਖਾਈ। ਇਸ ਮੌਕੇ ਤੇ ਵੱਖ-ਵੱਖ ਆਗੂਆਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ।
ਦੀ ਚੈਂਪੀਅਨਸ਼ਿਪ ਆਰੰਭ ਹੋਈ, ਜਿਹਨੂੰ ਸਾਡੇ ਸ਼ਹਿਰ ਦੀ ਸਾਹਿਬ ਵਿਨੋਦ ਕੁਮਾਰ ਦੀ ਜੀ ਦੀ ਦੇਖ ਰੇਖ 'ਚ, ਆਰਗੇਨਾਈਜ਼ਰ ਜਿਹੜੇ ਨੇ ਵਿਨੋਦ ਕੁਮਾਰ ਜੀ ਅੱਜ ਦੀ ਚੈਂਪੀਅਨਸ਼ਿਪ ਦੇ। ਅੱਜ ਦੇ ਇੱਥੇ ਮੁੱਖ ਮਹਿਮਾਨ ਸਾਡੇ ਸ਼ਹਿਰ ਦੇ ਕਿ ਪੂਰੇ punjab ਕੇ ਹਿੰਦੁਸਤਾਨ ਦਾ ਇੱਕ ਨਾਮ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ। ਉਹ ਅੱਜ ਸਾਡੇ ਸ਼ਾਮਲ ਹੋਏ, ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ ਲਈ ਇੱਥੇ ਆਏ ਨੇ ਅਤੇ ਇਸ ਚੈਂਪੀਅਨਸ਼ਿਪ ਨੂੰ ਸ਼ੁਰੂ ਕੀਤਾ। ਇਸ ਚੈਂਪੀਅਨਸ਼ਿਪ ਦੀ ਸ਼ੁਰੂਆਤ ਸਾਡੇ ਕੁਲਦੀਪ ਸਿੰਘ ਜੀ ਅਤੇ ਉਹਨਾਂ ਦੇ ਜਿਹੜੇ ਨਾਲ ਸ- ਬਾਕੀ ਅਲੱਗ-ਅਲੱਗ ਜਗ੍ਹਾ ਤੋਂ ਲੰਕਾ, ਭੂਟਾਨ, ਨੇਪਾਲ, ਸ਼੍ਰੀਲੰਕਾ, ਬੰਗਲਾਦੇਸ਼, ਅਲੱਗ-ਅਲੱਗ ਕੰਟਰੀਆਂ ਤੋਂ ਬੱਚੇ ਇੱਥੇ ਆਏ, ਇਸ ਚੈਂਪੀਅਨਸ਼ਿਪ 'ਚ ਸ਼ਾਮਲ ਹੋਏ, ਹੋਰ ਵੀ ਅਲੱਗ-ਅਲੱਗ ਕੰਟਰੀਆਂ ਤੋਂ।
ਨੇਪਾਲ,
ਸੋ ਬੜਾ ਅੱਛਾ ਲੱਗਾ। ਇਹ ਬੱਚਿਆਂ ਨੂੰ ਕੁੰਵਰ ਸਾਹਿਬ ਨੇ ਆਸ਼ੀਰਵਾਦ ਆਪਣਾ ਦਿੱਤਾ। ਇਹੋ ਹੀ ਬੱਚੇ ਜਿੱਤ ਕੇ ਜਾਣਗੇ, ਕੋਈ ਗੋਲਡ, ਸਿਲਵਰ, ਕਾਂਸਿਆ ਮੈਡਲ ਲੈ ਕੇ ਜਾਣ ਅਤੇ ਇਹਨਾਂ ਨੂੰ ਇਹੋ ਹੀ ਸਭ ਤੋਂ ਵੱਡਾ ਆਸ਼ੀਰਵਾਦ ਹੈ ਕਿ ਇਸ ਤਰ੍ਹਾਂ ਹੀ ਅੱਜ ਜ਼ਰੂਰਤ ਹੈ ਖਾਸ ਕਰਕੇ ਸਾਡੇ ਦੇਸ਼ 'ਚ ਲੜਕੀਆਂ ਨੂੰ ਚੈਂਪੀਅਨਸ਼ਿਪ 'ਚ ਹਿੱਸਾ ਲੈਣ ਲਈ, ਕਿਉਂਕਿ ਲੜਕੀ ਪੜ੍ਹਾਓ ਤੇ ਲੜਕੀ ਨੂੰ ਆਪਣੇ ਬਚਾਅ ਲਈ ਵੀ ਅੱਗੇ ਲਿਆਓ। ਸੋ ਬਹੁਤ ਵਧੀਆ ਗੱਲ ਹੈ ਕਿ ਇਸ ਚੈਂਪੀਅਨਸ਼ਿਪ ਸੁਖਦੇਵ ਜੀ ਨੇ, ਮੇਰੇ ਨਾਲ ਅਮਨ ਸ਼ਰਮਾ ਜੀ ਨੇ, ਰਾਜੀਵ ਕੁਮਰੀਆ ਜੀ, ਸਰਬਜੀਤ ਸਿੰਘ ਡਿੰਪੀ ਨੇ ਅਤੇ ਸਾਰੇ ਹੋਣਹਾਰ ਜਿਹੜੇ ਕੋਚ ਨੇ, ਮੇਰੇ ਭਰਾ ਹੀ ਨੇ ਛੋਟੇ, ਸਭ ਇੱਥੇ ਖੜੇ ਨੇ। ਉਹਨਾਂ ਨੂੰ ਮੈਂ ਇਸ ਗੱਲ ਦੀ ਅੱਜ ਦੀ ਚੈਂਪੀਅਨਸ਼ਿਪ ਤੇ ਬਹੁਤ ਜ਼ਿਆਦਾ ਵਧਾਈ ਦਿੰਦਾ ਦਿਲੀ। ਇਸ ਤਰ੍ਹਾਂ ਹੀ ਕੁੰਵਰ ਸਾਹਿਬ ਦੀ ਰਹਿਨਮਾਈ ਦੇ ਵਿੱਚ ਅੱਜ ਦਾ ਆਸ਼ੀਰਵਾਦ ਬੱਚਿਆਂ ਨੂੰ ਦਿੱਤਾ ਗਿਆ। ਜੈ ਹਿੰਦ, ਜੈ ਭਾਰਤ।
अ, नमस्कार सर, मैं अ, सिहान विनोद कुमार वर्मा, founder Shotokan Karate Do Indian Association। यसका International Karate Championship twenty twenty-five organize by Shotokan Karate Do Indian Association, ये फर्स्ट टाइम punjab में अमृतसर के स्टेट में रखा गया है, जिसमें नेपाल, श्रीलंका, बांग्लादेश और इंडिया के बहुत सारे बच्चों ने भाग लिया है। मैक्सिमम चार सौ चार सौ पचास बच्चों ने भाग लिया है इस चैम्पियनशिप में और काफ़ी हमारे भारत के सभी अ, स्टेट के कोचेस यहाँ पहुँचे हुए हैं। मैं सभी कोचेस और सभी हमारे कंट्री के जितने प्लेयर्स हैं, सभी को मैं शुभकामनाएं देता हूँ और बहुत बहुत धन्यवाद देता हूँ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ। ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਤਰਰਾਸ਼ਟਰੀ ਕਰਾਟੇ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦਾ ਆਯੋਜਨ ਪੀਬੀਐਨ ਸਕੂਲ ਗੋਲਬਾਗ ਦੇ ਹਾਲ ਵਿੱਚ ਕੀਤਾ ਗਿਆ। ਇਹ ਚੈਂਪੀਅਨਸ਼ਿਪ ਸ਼ੋਟੋਕਨ ਕਰਾਟੇ do Indian association ਵੱਲੋਂ ਆਯੋਜਿਤ ਕੀਤੀ ਗਈ। ਇਸ ਵਿੱਚ ਵੱਖ-ਵੱਖ ਦੇਸ਼ਾਂ ਦੇ ਬੱਚਿਆਂ ਨੇ ਹਿੱਸਾ ਲਿਆ ਹੈ। ਇਸ ਚੈਂਪੀਅਨਸ਼ਿਪ ਦੀ ਸ਼ੁਰੂਆਤ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ, ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ, ਅਮਨ ਅਰੋੜਾ, ਉਪ ਪ੍ਰਧਾਨ ਸਰਬਜੀਤ ਸਿੰਘ ਡਿੰਪੀ, ਪ੍ਰਧਾਨ ਜੰਡਿਆਲਾ ਅਰਬਨ ਤਰਸੇਮ ਸਿੰਘ, ਰਾ- ਰਾਜੀਵ ਕੁਮਰੀਆ, ਐਮਡੀ ਸਕੂਲ ਚੈਂਪੀਅਨਸ਼ਿਪ ਦੇ ਪ੍ਰਬੰਧਕ ਵਿਨੋਦ ਕੁਮਾਰ ਵਰਮਾ ਨੇ ਕੀਤੀ। ਇਸ ਮੌਕੇ ਤੇ ਵੱਖ-ਵੱਖ ਦੇਸ਼ਾਂ ਦੇ ਬੱਚਿਆਂ ਨੇ ਚੈਂਪੀਅਨਸ਼ਿਪ ਵਿੱਚ ਆਪਣੀ ਪ੍ਰਤਿਭਾ ਵੀ ਦਿਖਾਈ।
ਇਸ ਮੌਕੇ ਤੇ ਵੱਖ-ਵੱਖ ਆਗੂਆਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ।
ਤੇ ਚੈਂਪੀਅਨਸ਼ਿਪ ਆਰੰਭ ਹੋਈ, ਜਿਹਨੂੰ ਸਾਡੇ ਸ਼ਹਿਰ ਦੀ ਸਾਹਿਬ ਵਿਨੋਦ ਕੁਮਾਰ ਦੀ ਜੀ ਦੀ ਦੇਖ ਰੇਖ 'ਚ, ਆਰਗੇਨਾਈਜ਼ਰ ਜਿਹੜੇ ਨੇ ਵਿਨੋਦ ਕੁਮਾਰ ਜੀ ਅੱਜ ਦੀ ਚੈਂਪੀਅਨਸ਼ਿਪ ਦੇ। ਅੱਜ ਦੇ ਇੱਥੇ ਮੁੱਖ ਮਹਿਮਾਨ ਸਾਡੇ ਸ਼ਹਿਰ ਦੇ ਕਿ ਪੂਰੇ punjab ਕੇ ਹਿੰਦੁਸਤਾਨ ਦਾ ਇੱਕ ਨਾਮ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ। ਉਹ ਅੱਜ ਸਾਡੇ ਸ਼ਾਮਲ ਹੋਏ, ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ ਲਈ ਇੱਥੇ ਆਏ ਨੇ ਅਤੇ ਇਸ ਚੈਂਪੀਅਨਸ਼ਿਪ ਨੂੰ ਸ਼ੁਰੂ ਕੀਤਾ। ਇਸ ਚੈਂਪੀਅਨਸ਼ਿਪ ਦੀ ਸ਼ੁਰੂਆਤ ਸਾਡੇ ਕੁਲਦੀਪ ਸਿੰਘ ਜੀ ਅਤੇ ਉਹਨਾਂ ਦੇ ਜਿਹੜੇ ਨਾਲ ਸ- ਬਾਕੀ ਅਲੱਗ-ਅਲੱਗ ਜਗ੍ਹਾ ਤੋਂ ਲੰਕਾ, ਭੂਟਾਨ, ਨੇਪਾਲ, ਸ਼੍ਰੀਲੰਕਾ, ਬੰਗਲਾਦੇਸ਼, ਅਲੱਗ-ਅਲੱਗ ਕੰਟਰੀਆਂ ਤੋਂ ਬੱਚੇ ਇੱਥੇ ਆਏ, ਇਸ ਚੈਂਪੀਅਨਸ਼ਿਪ 'ਚ ਸ਼ਾਮਲ ਹੋਏ, ਹੋਰ ਵੀ ਅਲੱਗ-ਅਲੱਗ ਕੰਟਰੀਆਂ ਤੋਂ।
नेपाल, श्रीलंका, बांग्लादेश।
ਸੋ ਬੜਾ ਅੱਛਾ ਲੱਗਾ। ਇਹ ਬੱਚਿਆਂ ਨੂੰ ਕੁੰਵਰ ਸਾਹਿਬ ਨੇ ਆਸ਼ੀਰਵਾਦ ਆਪਣਾ ਦਿੱਤਾ। ਇਹੋ ਹੀ ਬੱਚੇ ਜਿੱਤ ਕੇ ਜਾਣਗੇ, ਕੋਈ ਗੋਲਡ, ਸਿਲਵਰ, ਕਾਂਸਿਆ ਮੈਡਲ ਲੈ ਕੇ ਜਾਣ ਅਤੇ ਇਹਨਾਂ ਨੂੰ ਇਹੋ ਹੀ ਸਭ ਤੋਂ ਵੱਡਾ ਆਸ਼ੀਰਵਾਦ ਹੈ ਕਿ ਇਸ ਤਰ੍ਹਾਂ ਹੀ ਅੱਜ ਜ਼ਰੂਰਤ ਹੈ ਖਾਸ ਕਰਕੇ ਸਾਡੇ ਦੇਸ਼ 'ਚ ਲੜਕੀਆਂ ਨੂੰ ਚੈਂਪੀਅਨਸ਼ਿਪ 'ਚ ਹਿੱਸਾ ਲੈਣ ਲਈ, ਕਿਉਂਕਿ ਲੜਕੀ ਪੜ੍ਹਾਓ ਤੇ ਲੜਕੀ ਨੂੰ ਆਪਣੇ ਬਚਾਅ ਲਈ ਵੀ ਅੱਗੇ ਲਿਆਓ। ਸੋ ਬਹੁਤ ਵਧੀਆ ਗੱਲ ਹੈ ਕਿ ਇਸ ਚੈਂਪੀਅਨਸ਼ਿਪ ਸੁਖਦੇਵ ਜੀ ਨੇ, ਮੇਰੇ ਨਾਲ ਅਮਨ ਸ਼ਰਮਾ ਜੀ ਨੇ, ਰਜੀਵ ਕੁਮਰੀਆ ਜੀ, ਸਰਬਜੀਤ ਸਿੰਘ ਡਿੰਪੀ ਨੇ ਅਤੇ ਸਾਰੇ ਹੋਣਹਾਰ ਜਿਹੜੇ ਕੋਚ ਨੇ, ਮੇਰੇ ਭਰਾ ਹੀ ਨੇ ਛੋਟੇ, ਸਭ ਇੱਥੇ ਖੜੇ ਨੇ। ਉਹਨਾਂ ਨੂੰ ਮੈਂ ਇਸ ਗੱਲ ਦੀ ਅੱਜ ਦੀ ਚੈਂਪੀਅਨਸ਼ਿਪ ਤੇ ਬਹੁਤ ਜ਼ਿਆਦਾ ਵਧਾਈ ਦਿੰਦਾ ਦਿਲੀ। ਇਸ ਤਰ੍ਹਾਂ ਹੀ ਕੁੰਵਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅੱਜ ਦਾ ਆਸ਼ੀਰਵਾਦ ਬੱਚਿਆਂ ਨੂੰ ਦਿੱਤਾ ਗਿਆ। ਜੈ ਹਿੰਦ, ਜੈ ਭਾਰਤ।
अ, नमस्कार सर, मैं अ, सिहान विनोद कुमार वर्मा, founder Shotokan Karate Do Indian Association। यसका International Karate Championship twenty twenty-five organized by Shotokan Karate Do Indian Association, ये फर्स्ट टाइम punjab में अमृतसर के स्टेट में रखा गया है, जिसमें नेपाल, श्रीलंका, बांग्लादेश और इंडिया के बहुत सारे बच्चों ने भाग लिया है। मैक्सिमम चार सौ चार सौ पचास बच्चों ने भाग लिया है इस चैंपियनशिप में और काफ़ी हमारे भारत के सभी स्टेट के कोचेस यहाँ पहुँचे हुए हैं। मैं सभी कोचेस और सभी हमारे कंट्री के जितने प्लेयर्स हैं, सभी को मैं शुभकामनाएं देता हूँ और बहुत बहुत धन्यवाद देता हूँ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।